ਮਾਝ ਮਹਿਲਾ ਪੰਜਵਾਂ। ਲਾਲ ਗੋਪਾਲ ਦਇਆਲ ਰੰਗੀਲੇ, ਗਹਿਰ ਗੰਭੀਰ ਬੇਅੰਤ ਗੋਬਿੰਦੇ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਲਾਲ ਗੋਪਾਲ ਦਿਆਲ ਰੰਗੀਲੇ, ਗਹਿਰ ਗੰਭੀਰ ਬੇਅੰਤ ਗੋਬਿੰਦੇ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਦੁਖ ਭੰਜਨ ਨਿਧਾਨ ਅਮੋਲੇ, ਨਿਰਭਉ ਨਿਰਵੈਰ ਅਥਾਹ ਅਤੋਲੇ। ਅਕਾਲ ਮੂਰਤ ਅਜੂਨੀ ਸੈਭਉ, ਮਨ ਸਿਮਰਤ ਠੰਡਾ ਥੀਵੈ ਜੀਉ। ਸਦਾ ਸੰਗੀ ਹਰ ਰੰਗ ਗੋਪਾਲਾ, ਊਚ ਨੀਚ ਕਰੇ ਪ੍ਰਤਪਾਲਾ। ਨਾਮ ਰਸਾਇਣ ਮਨ ਤ੍ਰਿਪਤਾਇਣ, ਗੁਰਮੁਖ ਅੰਮ੍ਰਿਤ ਪੀਵਾਂ ਜੀਉ। ਦੁਖ ਸੁਖ ਪਿਆਰੇ ਤੁਧ ਧਿਆਈ, ਇਹ ਸਮਤ ਗੁਰੂ ਤੇ ਪਾਈ। ਨਾਨਕ ਕੀ ਧਰ ਤੂੰ ਹੈ ਠਾਕੁਰ, ਹਰ ਰੰਗ ਪਾਰ ਪਰੀਵਾ ਜੀਉ। ਦੁਖ ਸੁਖ ਪਿਆਰੇ ਤੁਧ ਧਿਆਈ, ਇਹ ਸਮਤ ਗੁਰੂ ਤੇ ਪਾਈ। ਨਾਨਕ ਕੀ ਧਰ ਤੂੰ ਹੈ ਠਾਕੁਰ, ਹਰ ਰੰਗ ਪਾਰ ਪਰੀਵਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਮਾਝ ਰਾਗ ਦਾ ਪੰਜਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 99 ਦੇ ਉੱਪਰ ਅੰਕਿਤ ਹੈ।
ਇਸ ਪਾਵਨ ਸ਼ਬਦ ਵਿੱਚ ਗੁਰੂ ਸੰਗਤ ਜੀ ਪਰਮੇਸ਼ਰ ਦੇ ਬੇਅੰਤ ਗੁਣਾਂ ਨੂੰ ਗੁਰੂ ਸਾਹਿਬ ਜੀ ਨੇ ਬਿਆਨ ਕੀਤਾ ਹੈ, ਕਿਉਂਕਿ ਉਸ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਬਗੈਰ ਹੈ ਕੁਛ ਨਹੀਂ। ਸਤਿਗੁਰੂ ਬਾਣੀ ਦੇ ਵਿੱਚ ਕਹਿੰਦੇ, ਤੁਧ ਨੂੰ ਛੋਡ ਜਾਈਏ ਪ੍ਰਭ ਕਹਿ ਧਰ, ਆਨ ਨਾ ਬੀਆ ਤੇਰੀ ਸਮਸਰ। ਬੀਆ ਕਹਿੰਦੇ ਦੂਜਾ। ਹੇ ਸਤਿਗੁਰੂ, ਤੇਰੇ ਵਰਗਾ ਦੂਸਰਾ ਹੈ ਹੀ ਨਹੀਂ, ਤੇਰੇ ਵਰਗਾ ਬਰਾਬਰ ਕੋਈ ਵੀ ਨਹੀਂ, ਤੇ ਤੈਨੂੰ ਛੱਡ ਕੇ ਅਸੀਂ ਕਿੱਥੇ ਜਾਣਾ? ਤੁਧ ਨੂੰ ਛੋਡ ਜਾਈਐ ਪ੍ਰਭ ਕਹਿ ਧਰ, ਆਨ ਨਾ ਬੀਆ ਤੇਰੀ ਸਮਸਰ। ਦੇਖੋ, ਪਿਆਰ ਦੇ ਬਚਨ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਆ। ਸਾਹਿਬ ਕਹਿੰਦੇ, ਲਾਲ ਗੋਪਾਲ ਦਿਆਲ ਰੰਗੀਲੇ। ਜਿਸ ਤਰ੍ਹਾਂ ਮਾਂ ਬੜੀ ਪਿਆਰ ਦੇ ਵਿੱਚ ਹੁੰਦੀ ਹੈ ਨਾ, ਤੇ ਆਪਣੇ ਬੱਚੇ ਨੂੰ ਇਹ ਸ਼ਬਦ ਬੋਲਦੀ ਹੈ, ਮੇਰਾ ਲਾਲ। ਇਹ ਬੜੇ ਪਿਆਰ ਦਾ ਸ਼ਬਦ ਹੈ, ਅੰਦਰੋਂ ਨਿਕਲਦਾ ਹੈ। ਇਸੇ ਤਰ੍ਹਾਂ ਜਿਹੜੇ ਪ੍ਰਭੂ ਨਾਲ ਪਿਆਰ ਕਰਦੇ ਆ ਨਾ, ਅਕਾਲ ਪੁਰਖ ਨਾਲ ਪਿਆਰ, ਕਿੰਨੀ ਵਾਰੀ ਤੁਸੀਂ ਗੁਰਬਾਣੀ ਵਿੱਚ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਲਾਲ ਸ਼ਬਦ ਆਉਂਦਾ ਹੈ। ਲਾਲ ਗੋਪਾਲ, ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ, ਧਰਤੀ ਦਾ ਪਾਲਕ ਹੈ। ਦਿਆਲ ਰੰਗੀਲੇ, ਉਹ ਦਿਆਲੂ ਹੈ। ਆਪਣਾ ਸਾਧ ਸੰਗਤ ਜੀ ਕਿਸੇ ਨਾਲ ਪਿਆਰ ਹੋਵੇ ਨਾ ਆਪਣਾ, ਤੇ ਆਪਣੀ ਕਿਤੇ ਕਮਜ਼ੋਰੀ ਉਹਨੂੰ ਪਤਾ ਲੱਗ ਜਾਏ, ਤੇ ਉਹਨੂੰ ਬੜਾ ਗੁੱਸਾ ਹੁੰਦਾ ਵੀ ਅੱਜ ਤੋਂ ਬਾਅਦ ਤੇਰੇ ਨਾਲ ਮੈਂ ਸੰਬੰਧ ਨਹੀਂ ਰੱਖਣਾ, ਤੇਰੇ ਨਾਲ ਮੈਂ ਮਿਲਵਰਤਨ ਨਹੀਂ ਰੱਖਣਾ, ਮੈਂ ਅੱਜ ਤੋਂ ਬਾਅਦ ਤੇਰੀ ਕੋਈ ਮਦਦ ਨਹੀਂ ਕਰਨੀ। ਪਰ ਦੇਖੋ ਕਿੱਡਾ ਵੱਡਾ ਰੱਬ ਪਰਮੇਸ਼ਰ, ਕਿੱਡਾ ਵੱਡਾ ਹੈ। ਸਾਡੇ ਔਗਣ ਵੀ ਦੇਖ ਰਿਹਾ, ਸਾਡੀਆਂ ਗਲਤੀਆਂ ਨੂੰ ਵੀ ਜਾਣਦਾ ਹੈ, ਪਰ ਦੇਈ ਜਾ ਰਿਹਾ ਹੈ। ਸਾਹਿਬ ਕਹਿੰਦੇ ਹਨ, ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਉਬਾਰ ਗਨੀ ਮਨ ਗਾਰੇ। ਪਸ਼ ਪਸ਼ੂ ਨਗ ਨਾਗ ਨਿਰਾਤ, ਸਰਬ ਸਮੇ ਸਭ ਕੋ ਪ੍ਰਤਪਾਰੇ। ਪੋਖਤ ਹੈ ਜਲ ਮੇ ਥਲ ਮੇ ਪਲ ਮੇ, ਕਲ ਕੇ ਨਹੀਂ ਕਰਮ ਵਿਚਾਰੇ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਰੇ। ਉਹ ਸਾਡੇ ਔਗਣ ਵੀ ਦੇਖ ਰਿਹਾ, ਪਰ ਉਹ ਫੇਰ ਵੀ ਦੇ ਰਿਹਾ। ਕਿੰਨਾ ਦਿਆਲੂ ਹੋਏਗਾ, ਇਦਾਂ ਦਾ ਦਿਆਲੂ ਬੰਦਾ ਦੁਨੀਆ ਦੇ ਵਿੱਚ ਇੱਕੋ ਹੀ ਹੈ। ਆਨ ਨਾ ਬੀਆ ਤੇਰੀ ਸਮਸਰ, ਤੇਰੇ ਵਰਗਾ ਦੂਸਰਾ, ਤੇਰੇ ਬਰਾਬਰ ਦਾ ਕੋਈ ਵੀ ਨਹੀਂ ਹੈ ਪਰਮੇਸ਼ਰ ਜੀ। ਲਾਲ ਗੋਪਾਲ ਦਿਆਲ ਰੰਗੀਲੇ, ਬੜਾ ਰੰਗੀਲਾ। ਗਹਿਰ ਗੰਭੀਰ, ਬੜਾ ਗਹਿਰਾ ਹੈ, ਗੰਭੀਰ ਹੈ, ਬੜੇ ਡੂੰਘੇ ਜਿਗਰੇ ਦਾ ਮਾਲਕ ਹੈ। ਬੇਅੰਤ ਗੋਬਿੰਦੇ ਊਚ ਅਥਾਹ, ਬੜਾ ਉੱਚਾ ਹੈ। ਅਥਾਹ ਕਹਿੰਦੇ ਜਿਹਦਾ ਕੋਈ ਪਾਰਾਵਾਰ ਕੋਈ ਨਹੀਂ। ਬੇਅੰਤ ਸੁਆਮੀ ਸਿਮਰ ਸਿਮਰ ਹਉ ਜੀਵਾਂ ਜੀਉ। ਮੈਂ ਇੱਦਾਂ ਦੇ ਪਰਮੇਸ਼ਰ ਨੂੰ ਯਾਦ ਕਰ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ। ਦੇਖੋ ਨਾ ਗੁਰੂ ਸੰਗਤ ਜੀ, ਜਿਨ੍ਹਾਂ ਦਾ ਜੀਵਨ ਬਣ ਜਾਂਦਾ, ਜਿਨ੍ਹਾਂ ਦਾ ਨੇਮ ਬਣ ਜਾਂਦਾ, ਤੇ ਉਹਨਾਂ ਦੀ ਅਵਸਥਾ ਕੀ ਹੁੰਦੀ ਆ? ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਏ ਜੀ। ਉਹਨਾਂ ਨੂੰ ਆਤਮਿਕ ਜੀਵਨ ਮਿਲਦਾ। ਵੈਸੇ ਵੀ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਕਹਿੰਦੇ ਜੇ ਪ੍ਰਮਾਤਮਾ ਦੀ ਭਗਤੀ ਕਰਨੀ ਨਾ, ਇੱਦਾਂ ਕਰੋ, ਕਹਿੰਦੇ ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ। ਪਹਿਲਾਂ ਤਾਂ ਪੁੱਛਿਆ ਗੁਰੂ ਸਾਹਿਬ ਨੇ, ਕਹਿੰਦੇ ਗੁਣ ਕਿਉਂ ਨਹੀਂ ਗਾਏ? ਤੇ ਜੇ ਨਹੀਂ ਗਾਏ ਨਾ, ਤੇਰਾ ਸਾਰਾ ਜਨਮ ਵਿਅਰਥ ਚਲੇ ਜਾਣਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਤੇ ਜੇ ਜਪਣਾ ਨਾ, ਜੇ ਨਾਮ ਜਪਣਾ, ਜੇ ਸਿਮਰਨ ਕਰਨਾ, ਭਗਤੀ ਕਰਨੀ, ਤੇ ਕਹਿੰਦੇ ਕਹੋ ਨਾਨਕ ਸੁਣ ਰੇ ਮਨਾ, ਕਹਿੰਦੇ ਮਨ ਨੂੰ ਸਮਝਾ, ਇੱਦਾਂ ਜਪਣਾ। ਕਹਿੰਦੇ ਜਹ ਬਿਧ ਜਲ ਕੋ ਮੀਨ, ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ। ਇੱਕ ਹੁੰਦਾ ਡੱਡੂ, ਇੱਕ ਹੁੰਦੀ ਮੱਛੀ। ਤੇ ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਤੇ ਡੱਡੂ ਜਿਹੜਾ ਹੁੰਦਾ ਨਾ, ਪਾਣੀ 'ਚ ਵੀ ਰਹਿ ਲੈਂਦਾ ਤੇ ਖੁਸ਼ਕੀ ਵਿੱਚ ਵੀ ਰਹਿ ਲੈਂਦਾ। ਚਲੋ ਸੰਗਰਾਂਦ ਨੂੰ ਜਾਂ ਐਤਵਾਰ ਨੂੰ ਗੁਰਪੁਰਬ ਤੇ ਗੁਰਦੁਆਰੇ ਆ ਗਏ, ਤੇ ਪਰ ਜਿਨ੍ਹਾਂ ਦਾ ਜੀਵਨ ਬਣ ਜਾਂਦਾ ਨਾ ਮੱਛੀ ਵਰਗਾ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਉਹ ਗੁਰੂ ਤੋਂ ਬਿਨਾਂ ਉਹਨਾਂ ਦਾ ਜੀਵਨ ਨਹੀਂ ਹੈ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਦੁੱਖ ਭੰਜਨ, ਇਹ ਸਾਰੇ ਗੁਣ ਪਰਮੇਸ਼ਰ ਦੇ। ਦੁੱਖ ਭੰਜਨ ਨਿਧਾਨ ਅਮੋਲੇ, ਉਹ ਦੁੱਖਾਂ ਨੂੰ ਖਤਮ ਕਰਨ ਵਾਲਾ, ਉਹਦਾ ਖਜ਼ਾਨਾ ਏਡਾ ਵੱਡਾ ਅਮੋਲ ਹੈ। ਜਿਸ ਤਰ੍ਹਾਂ ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, 26 ਨੰਬਰ ਦੀ ਪੌੜੀ ਹੈ, ਅਮੁੱਲ ਗੁਣ ਅਮੁੱਲ ਵਪਾਰ, ਮੁੱਲ ਵਪਾਰੀਏ ਅਮੁੱਲ ਭੰਡਾਰ। ਉਹਦਾ ਖਜ਼ਾਨਾ ਜਿਹੜਾ ਬੜਾ ਅਮੁੱਲ ਹੈ।
ਉਹਦਾ ਕੋਈ ਮੁੱਲ ਨਹੀਂ ਹੈ। ਪੜ੍ਹਦੇ ਆਪਾਂ ਰੋਜ਼ ਪੜ੍ਹ ਰਹੇ ਹਾਂ, ਕੀਮਤ ਪਾਏ ਨਾ ਕਿਹਾ ਜਾਏ, ਨਾ ਕਹਿ ਸਕਦੇ ਹਾਂ, ਨਾ ਉਹਦੀ ਕੀਮਤ ਪਾ ਸਕਦੇ। ਤੇ ਜਿਹੜੇ ਕਹਿੰਦੇ ਆ ਨਾ ਦਿਲ ਕਰਕੇ ਮਨ ਕਰਕੇ ਕਹਿੰਦੇ ਆ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਉਹ ਤੇਰੇ ਵਿੱਚ ਲੀਨ ਹੋ ਜਾਂਦੇ। ਤੇ ਉਹ ਤਾਂ ਅਮੋਲ ਹੈ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਬੜਾ ਅਮੋਲਕ ਹੈ। ਸਭ ਕਹਿੰਦੇ ਦੁੱਖ ਭੰਜਨ ਨਿਧਾਨ ਅਮੋਲੇ। ਹੁਣ ਫਿਰ ਗੁਣ ਦੱਸਿਆ, ਨਿਰਭਉ ਨਿਰਵੈਰ ਅਥਾਹ ਅਤੋਲੇ। ਉਹਨੂੰ ਕਿਸੇ ਦਾ ਵੀ ਡਰ ਨਹੀਂ ਹੈ। ਹੁਣ ਕਈ ਨਾ ਕਿਤੇ, ਕਿਤੇ ਨਾ ਕਿਤੇ ਹਰੇਕ ਬੰਦੇ ਨੂੰ ਡਰ ਹੁੰਦਾ, ਕਿਸੇ ਨਾ ਕਿਸੇ ਚੀਜ਼ ਦਾ ਡਰ ਜ਼ਰੂਰ ਹੁੰਦਾ ਹਰੇਕ ਬੰਦੇ ਦੇ ਅੰਦਰ। ਪਰ ਦੁਨੀਆ ਦੇ ਵਿੱਚ ਇੱਕੋ ਹੀ ਆ ਜਿਹੜਾ ਨਿਰਭਉ ਹੈ। ਸਤਿਗੁਰੂ ਬਚਨ ਕਰਦੇ ਆ ਬਾਣੀ ਦੇ ਵਿੱਚ, ਕਹਿੰਦੇ ਪੂਰੀ ਸ੍ਰਿਸ਼ਟੀ ਡਰ ਦੇ ਵਿੱਚ ਹੈ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਇ। ਹਰੀ ਜਿਹੜਾ ਨਾ ਪਰਮੇਸ਼ਰ ਹੈ, ਵਾਹਿਗੁਰੂ ਹੈ, ਉਹ ਡਰ ਤੋਂ ਰਹਿਤ ਹੈ। ਬਹੁਤ ਕੁਛ ਹੈ ਬਣਾ ਡਰ ਦੇ ਵਿੱਚ ਅਸੀਂ ਹਾਂ। ਤੇ ਡਰ ਕਿੱਦਾਂ ਖਤਮ ਹੋਏਗਾ? ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਅਸੀਂ ਨਿਰਭਉ ਨੂੰ ਜਪਾਂਗੇ ਤੇ ਸਾਡੇ ਸਾਰੇ ਡਰ ਖਤਮ ਹੋ ਜਾਣਗੇ। ਡਰ ਨਹੀਂ ਹੁੰਦਾ ਤੇ ਲੋਕੀ ਪਾ ਦਿੰਦੇ ਡਰ, ਡਰਦਾ ਹੈ ਬੰਦਾ। ਗੁਰੂ ਸਾਹਿਬ ਕਹਿੰਦੇ ਨਾਨਕ ਨਿਰਭਉ ਨਿਰੰਕਾਰ, ਇੱਕੋ ਪਰਮੇਸ਼ਰ ਹੈ ਜਿਹੜਾ ਡਰ ਤੋਂ ਰਹਿਤ ਹੈ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਕਿੰਨੇ ਦੁਨੀਆ ਦੇ ਵਿੱਚ ਰਾਜੇ ਪੈਦਾ ਹੋਏ, ਪਰ ਉਹ ਹੈ ਜੋ ਡਰ ਤੋਂ ਰਹਿਤ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਜਿਹੜਾ ਉਹਨੂੰ ਜਪਦਾ ਹੈ ਤੇ ਉਹ ਵੀ ਡਰ ਤੋਂ ਰਹਿਤ ਹੋ ਜਾਂਦਾ। ਫਿਰ ਮੈਂ ਬੇਨਤੀ ਕਰ ਰਿਹਾ, ਨਿਰਭਉ ਜਪੈ ਸਗਲ ਭਉ ਮਿਟੈ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹਦਾ ਸਾਰਾ ਡਰ ਖਤਮ ਹੋ ਗਿਆ। ਨਿਰਭਉ ਨਿਰਵੈਰ। ਹੋ ਸਕਦਾ ਹੈ ਬੱਚਿਆਂ ਨੂੰ ਲੱਗਦਾ ਹੈ ਦੁਨਿਆਵੀ ਤੌਰ ਤੇ ਕਿ ਮਾਂ-ਬਾਪ ਸਾਡੇ ਵੈਰੀ ਆ, ਪਰ ਮਾਂ-ਬਾਪ ਉਹੀ ਕੁਝ ਕਰਦੇ ਆ ਜੋ ਬੱਚਿਆਂ ਦੇ ਵਾਸਤੇ ਚੰਗਾ ਹੁੰਦਾ ਔਰ ਕਦੇ ਵੀ ਨਹੀਂ ਗਲਤ ਕਰਦੇ। ਉਹਨਾਂ ਨੂੰ ਇੱਦਾਂ ਲੱਗਦਾ ਵੀ ਇਹ ਸਾਡੇ ਵੈਰੀ ਹੈ, ਵੀ ਸਾਨੂੰ ਕੰਮ ਤੋਂ ਰੋਕਦੇ ਆ, ਕੰਮ ਤੋਂ ਰੋਕਦੇ ਆ, ਕਿਉਂਕਿ ਉਹ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਤਜਰਬਾ ਹੁੰਦਾ ਮਾਂ-ਬਾਪ ਦਾ। ਤੇ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਪਤਾ ਨਹੀਂ ਸਾਨੂੰ ਕਿਉਂ ਰੋਕਦੇ। ਤੇ ਹੁਣ ਗੁਰੂ ਸਾਹਿਬ ਦੀ ਜਿਹੜੀ ਸੋਚ ਹੈ, ਉਹ ਪਰਮੇਸ਼ਰ ਵਾਲੀ ਸੋਚ ਹੈ। ਉਹ ਸਾਡਾ ਬੁਰਾ ਥੋੜ੍ਹੇ ਸੋਚਦਾ, ਉਹ ਸਾਨੂੰ ਜਿਸ ਚੀਜ਼ ਤੋਂ ਰੋਕਦਾ ਹੈ, ਸਾਨੂੰ ਲੱਗਦਾ ਲੈ ਇਹ ਆਪਾਂ ਗੱਲ ਥੋੜ੍ਹੇ ਮੰਨਣੀ ਗੁਰੂ ਦੀ, ਇਹ ਨਹੀਂ ਮੰਨਦੇ। ਤੇ ਉਹਦਾ ਕਾਰਨ ਹੀ ਹੈ ਕਿ ਸਾਨੂੰ ਹਰੇਕ ਚੀਜ਼ ਦਾ ਨਹੀਂ ਪਤਾ, ਤੇ ਉਹ ਸਾਡਾ ਵੈਰੀ ਵੀ ਨਹੀਂ ਹੈ, ਉਹਨੂੰ ਕਿਸੇ ਨਾਲ ਵੈਰ ਨਹੀਂ ਕਰਦਾ। ਉਹ ਪਰਮੇਸ਼ਰ ਜਿਹੜਾ ਨਿਰਵੈਰ ਹੈ, ਨਿਰਭਉ ਨਿਰਵੈਰ ਅਥਾਹ, ਬੜਾ ਡੂੰਘਾ ਹੈ, ਅਤੋਲੇ, ਤੋਲਿਆ ਨਹੀਂ ਜਾ ਸਕਦਾ। ਅਕਾਲ ਮੂਰਤ ਅਜੂਨੀ ਸੈਭਉ ਮਨ ਸਿਮਰਤ ਠੰਡਾ ਥੀਵੈ ਜੀਉ। ਆ ਜਦੋਂ ਮੂਰਤ ਸ਼ਬਦ ਆਉਂਦਾ, ਸ਼ਾਇਦ ਆਪਾਂ ਸਮਝਦੇ ਮੂਰਤੀ ਹੈ। ਸੱਚ ਹੈ, ਮੂਰਤ ਦਾ ਅਰਥ ਹੈ ਉਹਦੀ ਜਿਹੜੀ ਹਸਤੀ ਜਿਹੜੀ ਹੈ, ਪਰਮੇਸ਼ਰ ਦੀ ਜਿਹੜੀ ਹਸਤੀ ਹੈ, ਉਹ ਕਾਲ ਤੋਂ ਰਹਿਤ ਹੈ। ਕਾਲ ਦੇ ਅੱਗੇ ਅਗੇਤਰ ਐੜਾ ਲੱਗਾ, ਅਕਾਲ ਮੂਰਤ। ਜਿਹੜਾ ਪਰਮੇਸ਼ਰ ਦਾ ਸਰੂਪ ਹੈ ਨਾ, ਜੋ ਪਰਮੇਸ਼ਰ ਦੀ ਹਸਤੀ ਆ, ਉਹ ਕਾਲ ਤੋਂ ਰਹਿਤ ਹੈ। ਗੁਰੂ ਸੰਗਤ ਜੀ, ਆਪ ਜੀ ਨਿਤਨੇਮੀ ਹੋ, ਆਪ ਜੀ ਰੋਜ਼ ਪੜ੍ਹਦੇ ਹੋ, ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਇਹ ਸਭ ਕੁਝ ਕਾਲ ਦੇ ਅਧੀਨ ਹੈ। ਇੱਕ ਪਰਮੇਸ਼ਰ ਹੈ, ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੈ ਨਾ ਚੂਕੇ ਭੋਗ। ਸਭ ਕਹਿੰਦੇ ਉਹ ਪਰਮੇਸ਼ਰ ਜਿਹੜਾ ਨਾ ਅਕਾਲ ਮੂਰਤ ਹੈ, ਉਹ ਜਿਹੜਾ ਉਹਦਾ ਸਰੂਪ ਹੈ ਨਾ, ਉਹਦੀ ਹਸਤੀ ਜਿਹੜੀ ਹੈ, ਉਹਦੀ ਜਿਹੜੀ ਹੋਂਦ ਹੈ, ਉਹ ਕਾਲ ਦੇ ਰਹਿਤ ਹੈ, ਸਮੇਂ ਦੇ ਵਿੱਚ ਨਹੀਂ ਹੈ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹਦਾ ਅਰਥ ਕੀ ਕਰਦੇ ਹਾਂ ਆਪਾਂ? ਆਦ ਮਤਲਬ ਮੁੱਢ। ਨਹੀਂ, ਫਿਰ ਤਾਂ ਸਮੇਂ ਵਿੱਚ ਆ ਗਿਆ ਨਾ ਵੀ ਜਦੋਂ ਮੁੱਢ ਸੀ ਸੰਸਾਰ ਦਾ ਰੱਬ ਸੀ, ਨਹੀਂ, ਉਸ ਤੋਂ ਪਹਿਲਾਂ ਵੀ ਪਰਮੇਸ਼ਰ ਸੀ। ਆਦ ਸੱਚ, ਇਸ ਸੰਸਾਰ ਦੇ ਮੁੱਢ ਤੋਂ ਪਹਿਲਾਂ ਵੀ ਪਰਮੇਸ਼ਰ ਸੀ, ਉਹਨੇ ਬਣਾਇਆ ਤਾਂ ਉਹਨੇ ਹੀ ਹੈ ਨਾ। ਆਦ ਸੱਚ, ਜੇ ਆਪਾਂ ਯੁੱਗਾਂ ਦੀ ਗੱਲ ਕਰ, ਯੁੱਗ ਕੀ ਹੈ? ਸਮਾਂ। ਤੇ ਉਹ ਤੋਂ ਵੀ ਉੱਪਰ ਹੈ ਪਰਮੇਸ਼ਰ ਜਿਹੜਾ। ਆਦ ਸੱਚ ਜੁਗਾਦ ਸੱਚ, ਹੁਣ ਵੀ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਕਾਲ ਦੇ ਵਿੱਚ, ਸਮੇਂ ਦੇ ਵਿੱਚ ਨਹੀਂ ਹੈ। ਜੋ ਵੀ ਸੰਸਾਰ ਦੇ ਵਿੱਚ ਦੇਖਦੇ ਹਾਂ, ਕਾਲ ਦੇ ਵਿੱਚ ਹੈ, ਸਮੇਂ ਦੇ ਵਿੱਚ ਹੈ। ਅਕਾਲ ਮੂਰਤ ਅਜੂਨੀ, ਉਹ ਜੋਨੀਆਂ ਦੇ ਵਿੱਚ ਨਹੀਂ ਆਉਂਦੇ। ਜਿਹੜਾ ਕਹਿੰਦਾ ਨਾ ਰੱਬ ਦਾ ਜਨਮ ਹੋ ਗਿਆ, ਫਿਰ ਰੱਬ ਜੀ ਮਰ ਗਏ, ਤੇ ਨਾ ਰੱਬ ਜੀਂਦਾ ਹੁੰਦਾ ਤੇ ਨਾ ਮਰਦਾ ਹੈ। ਉਹ ਤਾਂ ਹੈ, ਹੈ ਤੂੰ ਹੈ, ਤੂੰ ਹੋਵਣਹਾਰ ਅਗੰਮ ਅਗਾਧ ਊਚ ਅਪਾਰ। ਉਹ ਜੋਨੀਆਂ ਦੇ ਵਿੱਚ ਨਹੀਂ ਆਉਂਦਾ।
ਜਿਹੜਾ ਫਿਰ ਜਨਮ ਗਿਆ ਉਹ ਰੱਬ ਨਹੀਂ ਹੈ, ਜਿਹਦਾ ਜਨਮ ਹੋਇਆ ਉਹ ਪਰਮੇਸ਼ਰ ਨਹੀਂ ਹੈ, ਵਾਹਿਗੁਰੂ ਨਹੀਂ ਹੋ ਸਕਦਾ। ਸਤਿਗੁਰ ਨੇ ਕਿਹਾ ਨਾ, ਉਹ ਕਿੱਦਾਂ ਹੈ? ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਇ। ਉਹ ਆਪਣੇ ਆਪ ਤੋਂ ਆਪ ਹੈ, ਜੋਨੀਆਂ ਦੇ ਵਿੱਚ ਨਹੀਂ ਹੈ, ਉਹਦਾ ਕੋਈ ਨਹੀਂ ਹੈ। ਨਾ ਪੋਤਰੇ ਨਾ ਪੁੱਤਰੇ, ਨਾ ਸਤਰੇ ਨਾ ਮਿੱਤਰੇ, ਨਾ ਉਹਦੇ ਪੁੱਤਰ ਆ ਤੇ ਨਾ ਉਹਦੇ ਪੋਤਰੇ ਆ, ਨਾ ਕੋਈ ਉਹਦਾ ਬੈਰੀ ਆ ਤੇ ਨਾ ਕੋਈ ਉਹਦਾ ਮਿੱਤਰ ਹੈ। ਪੋਤਰੇ ਨਾ ਪੁੱਤਰੇ, ਨਾ ਸਤਰੇ ਨਾ ਮਿੱਤਰੇ, ਨਾ ਤਾਤੇ ਨਾ ਮਾਤੇ, ਨਾ ਜਾਤੇ ਨਾ ਪਾਤੇ, ਨਰਸਾਕੰ ਸਰੀਕ ਹੈ, ਅਮਿਤੋ ਅਮੀਕ ਹੈ। ਤੇ ਤਾਂ ਹੀ ਹੁੰਦਾ ਨਾ ਪਰਿਵਾਰ ਉਹਦਾ। ਇਹ ਨਹੀਂ ਕਿ ਪਰਮਾਤਮਾ ਦਾ ਪਰਿਵਾਰ ਨਹੀਂ ਹੈ, ਪਰਮਾਤਮਾ ਦਾ ਪਰਿਵਾਰ ਵੀ ਹੈ। ਆਹ ਦੇਖੋ, ਸਾਰਾ ਸੰਸਾਰ ਹੀ ਉਹਦਾ ਪਰਿਵਾਰ ਹੈ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਲੋਕ ਨਿਰਗੁਣ ਨੂੰ ਸਰੂਪ ਨੂੰ ਮੰਨਦੇ ਆ, ਕਈ ਲੋਕ ਨਾ ਨਿਰਗੁਣ ਸਰੂਪ ਨੂੰ ਮੰਨਦੇ ਆ ਵੀ ਪਰਮਾਤਮਾ ਦਾ ਜਿਹੜਾ ਸਰੂਪ ਹੈ ਉਹਨੂੰ ਮੰਨਦੇ ਆ, ਸਰਗੁਣ ਨੂੰ ਨਹੀਂ ਮੰਨਦੇ, ਦੁਨੀਆ ਨੂੰ ਨਹੀਂ ਮੰਨਦੇ। ਕਈ ਲੋਕ ਸਰਗੁਣ ਨੂੰ ਮੰਨ ਰਹੇ ਆ, ਦੁਨੀਆ ਨੂੰ ਮੰਨਦੇ ਆ, ਰੱਬ ਨੂੰ ਨਹੀਂ ਮੰਨਦੇ। ਪਰ ਗੁਰਮਤਿ ਨੇ ਦੋਨਾਂ ਚੀਜ਼ਾਂ ਨੂੰ ਮੰਗਿਆ, ਕਹਿੰਦੇ ਦੋਨਾਂ ਦੇ ਵਿੱਚ ਤੂੰ ਹੀ ਹੈ ਸਤਿਗੁਰੂ ਜੀ। ਸਰਗੁਣ ਨਿਰਗੁਣ ਨਿਰੰਕਾਰ, ਸੁਣ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਥਿਰ ਜਾਪ। ਸਰਗੁਣ ਆਪ, ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਪਰਮੇਸ਼ਰ ਜਿਹੜਾ ਹੈ ਅਕਾਲ ਮੂਰਤ ਹੈ, ਅਜੂਨੀ ਹੈ। ਸੈਭਉ, ਦੋ ਸ਼ਬਦ ਆਉਂਦੇ, ਇੱਕ ਸੈਭੰ ਜੋ ਆਪਾਂ ਮੂਲ ਮੰਤਰ ਦੇ ਵਿੱਚ ਪੜ੍ਹਦੇ ਹਾਂ, ਸੈਭਉ, ਭੱਬੇ ਨੂੰ ਕਨੋੜਾ ਲੱਗਾ ਹੈ। ਅਕਾਲ ਮੂਰਤ ਅਜੂਨੀ ਸੈਭਉ। ਸੈਭਉ ਮਤਲਬ ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ, ਆਪੇ ਆਪ ਨਿਰੰਜਣ ਸੋਏ। ਉਹਨੂੰ ਕਿਉਂ ਨਹੀਂ ਕਿਸੇ ਨੇ ਪੈਦਾ ਕੀਤਾ? ਆਪੇ ਹੀ ਕਰਨਾ ਕੀਓ, ਕਲਾ ਆਪੇ ਹੀ ਤੇ ਧਾਰੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਅਸੀਂ ਨਾਮ ਰੱਖਦੇ ਹਾਂ ਨਾ, ਆਪੀ ਨੇ ਆਪ ਸਾਜਿਓ, ਉਹਨੇ ਆਪਣੇ ਆਪ ਨੂੰ ਆਪ ਹੀ ਸਾਜਿਆ, ਆਪਣਾ ਨਾਮ ਨਾ ਆਪ ਹੀ ਰੱਖਿਆ। ਦੂਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ, ਦਾਤਾ ਕਰਤਾ ਆਪ ਤੂੰ, ਕੋਈ ਅਲੱਗ ਕੋਈ ਨਹੀਂ ਹਸਤੀ, ਦਾਤਾ ਕਰਤਾ ਆਪ ਤੂੰ। ਫਿਰ ਮੈਂ ਬੇਨਤੀ ਕਰ ਰਿਹਾ ਜੋ ਪਹਿਲਾਂ ਕੀਤੀ ਹੈ, ਆਨ ਨਾ ਬੀਆ ਤੇਰੀ ਸਮਸਰ। ਸਮਸਰ ਕਹਿੰਦੇ ਬਰਾਬਰ, ਬੀਆ ਕਹਿੰਦੇ ਦੂਜਾ। ਹੇ ਸਤਿਗੁਰੂ ਜੀ, ਤੇਰੇ ਵਰਗਾ ਦੂਸਰਾ ਕੋਈ ਨਹੀਂ, ਤੇਰੇ ਬਰਾਬਰ ਦਾ ਕੋਈ ਨਹੀਂ, ਤੂੰ ਹੀ ਹੈ ਸਭ ਕੁਝ। ਤੇ ਦੂਸਰਾ ਤਾਂ ਹੈ ਤੇ ਜਿੱਦਣ ਸਾਡੇ ਮਨ ਦੇ ਵਿੱਚ ਪਰਮੇਸ਼ਰ ਤੇ ਭਰੋਸਾ ਨਹੀਂ।
ਅਕਾਲ ਮੂਰਤ ਅਜੂਨੀ ਸੈਭਉ, ਮਨ ਸਿਮਰਤ ਠੰਡਾ ਥੀਵਾ ਜੀਉ। ਜਦੋਂ ਉਹਦਾ ਸਿਮਰਨ ਕਰਦੇ ਆ, ਉਹਦੀ ਭਗਤੀ ਕਰਦੇ ਆ, ਮਨ ਠੰਡਾ ਠਾਰ, ਕਿਉਂਕਿ ਉਹ ਸ਼ਾਂਤੀ ਸਰੂਪ ਹੈ ਪਰਮਾਤਮਾ, ਤੇ ਜਿਹੜਾ ਉਹਦੇ ਨਾਲ ਜੁੜਦਾ ਉਹਨੂੰ ਵੀ ਸ਼ਾਂਤੀ ਆ ਜਾਂਦੀ। ਸਦਾ ਸੰਗੀ ਹਰ ਰੰਗ ਗੋਪਾਲਾ, ਉਹ ਸਦਾ ਸੰਗ ਹੈ, ਅਸੀਂ ਨਹੀਂ ਮਹਿਸੂਸ ਕਰਦੇ ਪਰ ਉਹ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸਦਾ ਸੰਗੀ ਹਰ ਰੰਗ ਗੋਪਾਲਾ, ਊਚ ਨੀਚ ਕਰੇ ਪ੍ਰਤਪਾਲਾ। ਭਾਵੇਂ ਕੋਈ ਵੱਡਾ ਭਾਵੇਂ ਛੋਟਾ, ਹਾਥੀ ਵੀ ਉਹਨੇ ਪੈਦਾ ਕੀਤਾ ਤੇ ਕੀੜੀ ਵੀ ਉਹਨੇ ਪੈਦਾ ਕੀਤੀ, ਹਾਥੀ ਨੂੰ ਵੀ ਦੇ ਰਿਹਾ ਤੇ ਕੀੜੀ ਨੂੰ ਵੀ ਦੇ ਰਿਹਾ, ਉਹ ਸਾਰਿਆਂ ਦੀ ਪ੍ਰਤਪਾਲਣਾ ਕਰਦਾ। ਊਚ ਨੀਚ ਕਰੇ ਪ੍ਰਤਪਾਲਾ, ਨਾਮ ਰਸਾਇਣ ਮਨ ਤ੍ਰਿਪਤਾਇ। ਪ੍ਰਭੂ ਦਾ ਜਿਹੜਾ ਨਾਮ ਹੈ, ਰਸਾਇਣ ਦੇ ਅਰਥ ਵਿਦਵਾਨਾਂ ਨੇ ਬਹੁਤ ਕੀਤੇ ਆ, ਪਰ ਗੁਰਮਤਿ ਦੇ ਵਿੱਚ ਇਹਦਾ ਅਰਥ ਹੈ, ਜੋ ਇੱਥੇ ਸ਼ਬਦ ਆਇਆ ਕਿ ਰਸਾਂ ਦਾ ਘਰ ਹੈ। ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਰਸਾਂ ਦਾ ਘਰ ਹੈ। ਜੋਗੀਆਂ ਨੇ ਇੱਕ ਰਸਾਇਣ ਬਣਾਇਆ ਸੀ ਵੀ ਉਹ ਰਸਾਇਣ ਦੇ ਕਿਸੇ ਚੀਜ਼ ਦੇ ਨਾਲ ਲਾਓ ਤੇ ਉਹ ਸੋਨਾ ਬਣ ਜਾਂਦੀ, ਲੋਹਾ ਸੋਨਾ ਬਣ ਜਾਂਦਾ, ਉੱਦਾਂ ਦਾ ਕੋਈ ਰਸਾਇਣ ਉਹਨਾਂ ਨੇ ਤਿਆਰ ਕੀਤਾ। ਪਰ ਗੁਰੂ ਸਾਹਿਬ ਕਹਿੰਦੇ ਪ੍ਰਭੂ ਦਾ ਨਾਮ ਹੀ ਰਸਾਂ ਦਾ ਘਰ ਹੈ। ਨਾਮ ਰਸਾਇਣ ਮਨ ਤ੍ਰਿਪਤਾਇ, ਮਨ ਵਿੱਚ ਸ਼ਾਂਤੀ ਹੁੰਦੀ ਹੈ, ਤ੍ਰਿਪਤੀ ਹੁੰਦੀ ਹੈ। ਗੁਰਮੁਖ ਅੰਮ੍ਰਿਤ ਪੀਵਾਂ ਜੀਉ, ਮੈਂ ਗੁਰੂ ਦੇ ਸਨਮੁਖ ਹੋ ਕੇ ਇਸ ਆਤਮਿਕ ਜੀਵਨ ਦੇਣ ਵਾਲੇ ਨਾਮ ਨੂੰ ਪ੍ਰਾਪਤ ਕਰਦਾ ਹਾਂ। ਹੁਣ ਸਤਿਗੁਰੂ ਕਹਿੰਦੇ ਦੁੱਖ ਸੁੱਖ ਪਿਆਰੇ ਤੁਧ ਧਿਆਈ। ਦੇਖੋ ਨਾ, ਜਦੋਂ ਗੁਰਬਾਣੀ ਦੀ ਵਿਆਕਰਨ ਨੂੰ ਸਮਝਾਂਗੇ, ਸਾਡੀ ਤਾਂ ਸਪੀਡ ਲੱਗੀ ਹੋਈ ਵੀ ਮੈਂ ਪਾਠ ਕਰਨਾ ਹੈ, ਪਰ ਜਦੋਂ ਅਸੀਂ ਸਮਝ ਗਏ ਤੇ ਫਿਰ ਆਨੰਦ ਹੋਰ ਆਏ। ਨਹੀਂ ਤਾਂ ਫਿਰ ਗੁਰੂ ਸਾਹਿਬ ਜੀ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਦੁੱਖ ਸੁੱਖ ਤੁਸੀਂ ਦਰਸ਼ਨ ਕਰ ਸਕਦੇ ਹੋ, ਦੁੱਖ ਦੇ ਖੱਖੇ ਨੂੰ ਸਿਹਾਰੀ ਹੈ, ਸੁੱਖ ਦੇ ਖੱਖੇ ਨੂੰ ਸਿਹਾਰੀ ਹੈ। ਦੁੱਖ ਵਿੱਚ ਵੀ ਸੁੱਖ ਵਿੱਚ ਵੀ, ਦੁੱਖ ਸੁੱਖ ਪਿਆਰੇ ਤੁਧ ਧਿਆਈ। ਮੈਂ ਤੈਨੂੰ ਦੁੱਖ ਦੇ ਵਿੱਚ ਵੀ ਧਿਆਉਣਾ ਕਰਾਂ, ਤੈਨੂੰ ਮੈਂ ਸੁੱਖ ਵਿੱਚ ਵੀ ਧਿਆਵਾਂ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਦੁੱਖ ਸੁੱਖ ਪਿਆਰੇ ਤੁਧ ਧਿਆਈ, ਇਹ ਸਮੱਤ ਗੁਰੂ ਤੇ ਪਾਈ। ਇਹ ਮੈਂ ਅਕਲ ਜਿਹੜੀ ਨਾ ਗੁਰੂ ਤੋਂ ਪ੍ਰਾਪਤ ਕੀਤੀ ਹੈ। ਮੇਰਾ ਗੁਰੂ ਰੋਜ਼ ਕਹਿੰਦਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਦੋਨਾਂ ਨੂੰ ਬਰਾਬਰ ਸਮਝੋ। ਕਹਿੰਦੇ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ।
ਦੋਨੇ ਚੀਜ਼ਾਂ ਨੂੰ ਬਰਾਬਰ ਲੈ ਕੇ ਚੱਲੋ। ਅਸੀਂ ਸੁੱਖਾਂ ਵਿੱਚ ਭੰਗੜਾ ਪਾਉਣ ਲੱਗ ਜਾਂਦੇ ਹਾਂ, ਦੁੱਖਾਂ ਵਿੱਚ ਰੋਣ ਲੱਗ ਜਾਂਦੇ ਹਾਂ। ਤੇ ਸਭ ਕਹਿੰਦੇ ਨਹੀਂ, ਦੋਨਾਂ ਨੂੰ ਦੋਨੇ ਅਵਸਥਾ ਦੇ ਵਿੱਚ ਰਹਿਣਾ ਹੈ। ਦੁੱਖ ਸੁੱਖ ਪਿਆਰੇ ਤੁਧ ਧਿਆਈ, ਇਹ ਸਮਤ ਗੁਰੂ ਤੇ ਪਾਈ। ਇਹ ਮੈਂ ਗੁਰੂ ਦੇ ਕੋਲੋਂ ਅਕਲ ਲਈ, ਔਰ ਗੁਰੂ ਨੇ ਜਿੱਥੇ ਸਾਨੂੰ ਕਿਹਾ ਉੱਥੇ ਨਾਲ ਪ੍ਰੈਕਟੀਕਲ ਕਰਕੇ ਦਿਖਾਇਆ। ਜੇ ਦੁੱਖ ਵੀ ਆਏ ਨਾ, ਕਿੱਡਾ ਵੱਡਾ ਦੁੱਖ ਹੈ, ਆਪਣੇ ਅੱਖਾਂ ਦੇ ਸਾਹਮਣੇ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਲੈਣਾ। 18 ਤੇ 16 ਸਾਲ ਦੇ ਸਾਹਿਬਜ਼ਾਦੇ, 7 ਤੇ 9 ਸਾਲ ਦੇ ਸਾਹਿਬਜ਼ਾਦੇ ਸ਼ਹੀਦ ਹੋ ਜਾਣੇ, ਕਿੱਡਾ ਵੱਡਾ ਦੁੱਖ ਹੈ। ਪਰ ਸਾਨੂੰ ਕਰਕੇ ਦਿਖਾ ਦਿੱਤਾ। ਨਹੀਂ ਭਾਈ, ਇਹ ਕਦੇ ਆ ਸਕਦਾ ਦੁੱਖ, ਇਹ ਵੀ ਤਾਂ ਉਹਦੀ ਦਾਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਦੁੱਖ ਸੁੱਖ ਪਿਆਰੇ ਤੁਧ ਧਿਆਈ, ਇਹ ਸਮਤ ਗੁਰੂ ਤੇ ਪਾਈ। ਨਾਨਕ ਕੀ ਧਰ ਤੂੰ ਹੈ ਠਾਕੁਰ। ਫਿਰ ਮੈਂ ਬੇਨਤੀ ਕਰਦਾ, ਜਿੰਨੇ ਤੱਕ ਅਸੀਂ ਨਹੀਂ ਪੜ੍ਹਦੇ ਨਾ ਵਿਆਕਰਨ ਨੂੰ, ਹੁਣ ਨਾਨਕ ਸ਼ਬਦ ਜਿਹੜਾ ਹੈ ਇੱਥੇ ਕੱਕਾ ਮੁਕਤਾ ਹੈ, ਤੇ ਜਿੱਥੇ ਮੁਕਤਾ ਹੁੰਦਾ ਵਿਆਕਰਨ ਦਾ ਅਰਥ ਹੈ ਕਿ ਇੱਥੇ ਅਸੀਂ ਰੁਕਣਾ ਹੈ। ਜਿੱਦਾਂ ਅਸੀਂ ਪੜ੍ਹਦੇ ਹਾਂ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰੇ। ਇੱਥੇ ਪਰ ਹੁਣ ਰੁਕਣਾ ਤਾਂ ਸੀਗਾ, ਪਰ ਇੱਥੇ ਕਿਉਂ ਨਹੀਂ ਰੁਕੇ ਆਪਾਂ? ਨਾਨਕ ਕੀ ਧਰ, ਇੱਥੇ ਜਦੋਂ ਸ਼ਬਦ ਆਏਗਾ ਨਾ ਕਾ ਕੈ ਕੀ ਕੋ, ਉੱਥੇ ਨਹੀਂ ਰੁਕਣਾ। ਨਾਨਕ ਕੀ ਧਰ ਤੂੰ ਹੈ ਠਾਕੁਰ, ਧਰ ਕਹਿੰਦੇ ਆ ਸਹਾਰਾ। ਨਾਨਕ ਕੀ ਧਰ ਤੂੰ ਹੈ ਠਾਕੁਰ, ਹਰ ਰੰਗ ਪਾਰ ਪਰੀਵਾ ਜੀਉ। ਕਿ ਹੇ ਸਤਿਗੁਰੂ, ਤੇਰੇ ਪਿਆਰ ਦੇ ਵਿੱਚ ਆ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਈਦਾ, ਤੇ ਉਹ ਬੇਅੰਤ ਹੈ। ਤੇ ਫਿਰ ਬੇਨਤੀ ਕਰ ਰਿਹਾ ਕਿ ਉਹਦੇ ਵਰਗਾ ਕੋਈ ਨਹੀਂ ਹੈ। ਇਸ ਕਰਕੇ ਤੁਧ ਨੂੰ ਛੋੜ ਜਾਈਏ, ਪ੍ਰਭ ਕੈ ਧਰ ਆਣ ਨਾ ਬੀਆ ਤੇਰੀ ਸਮਝ। ਤੇਰੇ ਵਰਗਾ ਦੂਜਾ ਕੋਈ ਨਹੀਂ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਇਹ ਗੱਲ ਗੁਰੂ ਸਾਹਿਬ ਜੀ ਬਾਰ-ਬਾਰ ਸ਼ਬਦਾਂ ਵਿੱਚ ਕਹਿ ਰਹੇ, ਰੱਬ ਇੱਕੋ ਹੀ ਹੈ, ਭੁਲੇਖਾ ਨਾ ਪੈ ਜਾਵੇ, ਦਰ ਦਰ ਤੇ ਨਾ ਭਟਕਿਓ, ਇੱਕੋ ਹੀ ਪਰਮੇਸ਼ਰ ਹੈ, ਇੱਕ ਹੈ। ਹਰ ਏਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਏਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ। ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਕਹਿੰਦੇ ਸ਼ਰਮ ਨਾਲ ਮਰ ਜਾਣਾ ਚਾਹੀਦਾ ਜੇ ਆਪਾਂ ਨੂੰ ਦੂਸਰੇ ਦੀ ਆਸ ਹੋਵੇ ਨਾ। ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਏ। ਨਾਨਕ ਤਿਨ ਵਿੱਟੋਂ ਵਾਰਿਆ, ਜਿਨ ਅਣਦਿਨ ਹਿਰਦੇ ਹਰ ਨਾਮ ਧਿਆਈਏ। ਗੁਰੂ ਸਾਹਿਬ ਕਿਰਪਾ ਕਰਨ। 99 ਅੰਗ ਦੇ ਉੱਪਰ ਇਹ ਨੌਵਾਂ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ, ਜੋ ਆਪ ਜੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਵਣ ਕੀਤਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗੁਰ ਦੀ।